ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸੋ ਮੈਂ DR.JATINDER SINGH MATTU, ਅੱਜ ਅਸੀਂ ਹਲਕਾ ਸ਼ੁਤਰਾਣਾ ਦੇ ਪਾਤੜਾਂ ਸ਼ਹਿਰ ਦੇ ਵਿੱਚ ਆਏ ਹਾਂ। ਸਾਡੇ ਕੌਰੀਆਂ ਵਾਲਿਆਂ ਦੀ ਬੜੀ ਮਸ਼ਹੂਰ ਦੁਕਾਨ ਸੀ ਇਸ ਇਲਾਕੇ ਦੇ ਵਿੱਚ, ਇਸ ਏਰੀਏ ਦੇ ਵਿੱਚ। ਉਹ ਕੱਲ੍ਹ ਰਾਤ ਤੋਂ ਜਿਹੜੀ ਰਲ ਕੇ ਚਾਰ ਮੰਜ਼ਿਲਾ ਉੱਪਰ ਸਾਰਾ ਸੁਆਹ ਹੋ ਚੁੱਕਿਆ। ਸੋ ਕਮੀ ਜਿਹੜੀ ਆਈ ਆ ਉਹ ਹੈਗੀ ਆ ਫਾਇਰ ਬ੍ਰਿਗੇਡ ਦੀ, ਕਿਉਂਕਿ ਜਿਵੇਂ ਘਰਦਿਆਂ ਨੇ ਦੱਸਿਆ, ਅਮਨ ਜੀ ਨੇ, ਵਿਕਾਸ ਉਹਨਾਂ ਨੇ, ਪਰਿਵਾਰ ਨੇ ਦੱਸਿਆ ਔਰ ਨਾਲ ਨੇੜੇ ਤੇੜੇ ਦੁਕਾਨਦਾਰਾਂ ਨੇ ਦੱਸਿਆ ਕਿ ਇਹਨਾਂ ਨੇ 5, 5:30 ਵਜੇ ਕਾਲ ਕੀਤੀ ਸੀ ਕੱਲ੍ਹ ਸਵੇਰੇ। ਸ਼ਨੀਵਾਰ ਕਾਲ ਕੀਤੀ ਸੀ ਤਾਂ ਉਹ ਗੱਡੀਆਂ ਹੀ 2-2.5 ਘੰਟੇ ਜਿਹੜੀਆਂ ਲੇਟ ਆਈਆਂ ਨੇ। ਤਾਂ ਉਹ ਚਾਰ ਮੰਜ਼ਿਲ ਸੀ, ਅੱਗ ਜਦੋਂ ਇੱਕ ਮੰਜ਼ਿਲ ਤੇ ਲੱਗੀ ਹੈ ਤਾਂ ਜੇ ਟਾਈਮ ਨਾਲ ਫਾਇਰ ਬ੍ਰਿਗੇਡ ਆਇਆ ਹੁੰਦਾ, ਮੈਂ ਸਮਝਦਾ ਕਿ ਐਡਾ ਵੱਡਾ ਨੁਕਸਾਨ ਜਿਹੜਾ ਕਰੋੜਾਂ ਰੁਪਏ ਦਾ ਹੋ ਗਿਆ ਇਸ ਪਰਿਵਾਰ ਦਾ, ਤੇ ਉਹ ਨਹੀਂ ਸੀ ਹੋਣਾ। ਸੋ ਸਾਡਾ ਹਲਕਾ ਸ਼ੁਤਰਾਣਾ ਆ, ਨੀਅਰ ਅਬਾਊਟ 2 ਲੱਖ ਵੋਟਰ ਇੱਥੋਂ ਵੋਟ ਕਰਦਾ ਲੋਕ ਸਭਾ ਲਈ, 2 ਲੱਖ ਬੰਦਾ, 1,84,000 ਸਮਥਿੰਗ ਬੰਦਾ ਵੋਟ ਕਰਦਾ ਵਿਧਾਨ ਸਭਾ ਲਈ। ਤਾਂ ਫਿਰ ਇੰਨਾ ਕੁ ਤਾਂ ਸਰਕਾਰਾਂ ਦਾ ਫਰਜ਼ ਬਣਦਾ। ਅਸੀਂ ਇਹ ਕਿਹੜਾ ਕੋਈ ਅਸੀਂ ਖੁਦਾ ਮੰਗ ਲਿਆ ਸਰਕਾਰਾਂ ਤੋਂ ਜਾਂ ਕੁਛ ਹੋਰ ਡਿਮਾਂਡ ਕਰ ਰਹੇ ਹਾਂ ਵੱਡੀ, ਘੱਟੋ ਘੱਟ 2-3 ਗੱਡੀਆਂ ਉਰੇ ਫਾਇਰ ਬ੍ਰਿਗੇਡ ਦੀਆਂ ਐਕੂਰੇਟ ਤਿਆਰ ਹੋਣੀਆਂ ਚਾਹੀਦੀਆਂ ਨੇ। ਪਿਛਲੇ ਸਾਲ ਵੀ ਆ ਥੋੜ੍ਹਾ ਸਮਾਂ ਹੋ ਗਿਆ, ਅਸ਼ਵਨੀ ਬੇਕਰੀ ਮੈਂ ਆਇਆ ਸੀ ਉਦੋਂ ਜਲ ਕੇ ਸੁਆਹ ਹੋ ਗਈ ਸੀ, ਉਦੋਂ ਵੀ ਇਹੀ ਦਿੱਕਤ ਆਈ ਸੀ। ਉਰੇ 3 ਦਰਜਨ ਤੋਂ ਵੱਧ ਸੇਲਾ ਪਲਾਂਟ ਨੇ, ਏਸ਼ੀਆ ਦੀ ਸਭ ਤੋਂ ਵੱਡੀ ਉਰੇ ਕਾਰ ਬਾਜ਼ਾਰ ਹੈ, ਉਰੇ ਕਿੱਡੇ ਬਾਜ਼ਾਰ ਨੇ ਔਰ ਪਿੱਛੇ ਆ ਸਾਰਾ ਏਰੀਆ ਰਿਹਾਇਸ਼ੀ ਏਰੀਆ। ਜੇ ਕਿਤੇ ਹੋਰ ਲੇਟ ਹੋ ਜਾਂਦੀ, ਮੈਂ ਕਹਿੰਦਾ ਫਾਇਰ ਬ੍ਰਿਗੇਡ ਤਾਂ ਇਹ ਮੈਨੂੰ ਲੱਗਦਾ ਘਰਾਂ ਦੇ ਘਰ ਸੜ ਕੇ ਤਬਾਹ ਹੋ ਜਾਣੇ ਸੀ। ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਜੇ ਕੱਲ੍ਹ ਨੂੰ ਇੱਥੇ ਕੋਈ ਜਾਨੀ ਨੁਕਸਾਨ ਹੋ ਜਾਂਦਾ, ਅੱਗ ਕਿਸੇ ਦੇ ਇਹਨਾਂ ਦੇ ਘਰਾਂ 'ਚ ਵੜ ਜਾਂਦੀ। ਆਹ ਸਿੰਗਲਾ ਨਿਵਾਸ ਵੀ ਹੈ ਪਿੱਛੇ, ਆਹ ਸਾਰੇ ਘਰ ਨੇ ਰਿਹਾਇਸ਼ੀ ਏਰੀਆ। ਸੋ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ, ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਬਾਕੀ ਲੋਕਾਂ ਨੂੰ ਮੁਆਵਜ਼ੇ ਮਿਲਦੇ ਨੇ, ਤਾਂ ਇੱਕ ਕੁਦਰਤੀ ਆਫਤ ਦਾ ਫੰਡ ਹੁੰਦਾ ਸਰਕਾਰ ਦਾ ਰੱਖਿਆ ਹੋਇਆ, ਜਿਹਦੇ 700-800 ਕਰੋੜ ਤੁਸੀਂ ਰੱਖਦੇ ਹੋ ਹਰ ਸਾਲ। ਤਾਂ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਗਰਾਊਂਡ ਤੋਂ ਥੱਲੇ ਤੋਂ ਉੱਪਰ ਨੂੰ ਉੱਠੇ ਨੇ, ਮਿਹਨਤਾਂ ਕਰ ਕਰਕੇ ਜਿਨ੍ਹਾਂ ਨੇ ਐਡਾ ਵੱਡਾ ਆਪਣਾ ਸਿਸਟਮ ਖੜ੍ਹਾ ਕੀਤਾ, ਅੱਜ ਉਹ ਸਾਰਾ ਮਿੱਟੀ ਦਾ ਢੇਰ ਬਣ ਗਿਆ, ਰਾਖ ਬਣ ਗਈ ਉਹ ਚੀਜ਼। ਤੇ ਇਹ ਕਿੱਥੋਂ ਸ਼ੁਰੂ ਕਰਨਗੇ? ਤਾਂ ਮੈਂ ਅਪੀਲ ਕਰੂੰਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜਾ ਕੁਦਰਤੀ ਆਪਦਾ ਦਾ ਫੰਡ ਹੈ, ਇਹ ਜਿਹੇ ਜਿਹੜੇ ਵਪਾਰੀ ਨੇ, ਛੋਟੇ ਵਪਾਰੀ ਨੇ, ਜਿਹੜੇ ਥੱਲੇ ਤੋਂ ਉੱਠ ਕੇ ਆਪਣੇ ਆਪ ਨੂੰ ਸਥਾਪਿਤ ਕੀਤਾ, ਜਿਨ੍ਹਾਂ ਦੇ ਕਿ ਪਿਤਾ ਪੁਰਖੀ ਨਹੀਂ ਕਿਸੇ ਨੇ ਕੋਈ ਕਰੋੜਾਂ ਰੁਪਈਆ ਲਾਇਆ, ਆਪ ਆਪਣੀ ਮਿਹਨਤ ਕਰਕੇ ਜਿੰਨੇ ਕੁ ਕਮਾਏ ਓਨੇ ਕੁ ਦੁਕਾਨ ਤੇ ਲਾਏ, ਉਹ ਅੱਜ ਰਾਖ ਹੋ ਗਏ ਨੇ। ਹੁਣ ਦੁਬਾਰਾ ਨਵੇਂ ਸਿਰੇ ਤੋਂ ਕੰਮ ਕਿਵੇਂ ਸ਼ੁਰੂ ਕਰਨਗੇ ਇਹ? ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹੋ ਜਿਹੇ ਜਿਹੜੇ ਘਟਨਾ ਹੁੰਦੀਆਂ ਨੇ ਉਹਨਾਂ ਦੀ ਗਰਦੌਰੀ ਕਰਾ ਕੇ ਜੈਨੂਅਨ ਜਿਹੜਾ, ਤਾਂ ਕਿ ਇਹਨਾਂ ਨੂੰ ਕੋਈ ਇਹੋ ਜਿਹਾ ਰਿਲੀਫ ਫੰਡ ਦਿੱਤਾ ਜਾਵੇ ਜਿਹਦੇ ਨਾਲ ਇਹ ਦੁਬਾਰਾ ਖੜ੍ਹੇ ਹੋ ਸਕਣ, ਕਿਉਂਕਿ ਮੁਸ਼ਕਲ ਹੈ। ਇਹਨਾਂ ਦੇ ਵੀ ਪਰਿਵਾਰ ਨੇ ਹੁਣ 1 ਰੁਪਏ ਦਾ ਸਮਾਨ ਨਹੀਂ ਬਚਿਆ ਜਿਸ ਤਰ੍ਹਾਂ ਅਸੀਂ ਦੇਖਿਆ, ਔਰ ਚਾਰ ਮੰਜ਼ਿਲ ਦੀ ਚਾਰ ਮੰਜ਼ਿਲ ਸ਼ੀਸ਼ੇ ਤੋੜ ਤੋੜ ਕੇ ਇਹਨਾਂ ਨੇ ਜਿਹੜਾ ਹੈਗਾ ਭੰਨ ਤੋੜ ਕੀਤੀ ਹੈ, ਸਮਾਨ ਕੱਢਿਆ। ਸੋ ਇੱਕ ਤਾਂ ਸਰਕਾਰ ਨੂੰ ਚਾਹੀਦਾ ਕਿ ਸਾਡੇ ਹਲਕੇ ਸ਼ੁਤਰਾਣੇ ਦੇ ਅੰਦਰ ਘੱਟੋ ਘੱਟ 2 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਕਿਸੇ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਅੱਗ ਦੀ ਤਾਂ ਉਹਨੂੰ ਇਮੀਡੀਏਟਲੀ ਕਾਬੂ ਪਾਇਆ ਜਾਵੇ, ਨਾ ਕਿ ਕਈ ਕਈ ਘੰਟੇ ਇੰਤਜ਼ਾਰ ਕੀਤਾ ਜਾਵੇ।
ਸੋ ਸਾਡੇ ਨਾਲ ਅਮਨ ਜੀ ਨੇ, ਜਿਨ੍ਹਾਂ ਦੇ ਨਾਲ ਇਹ ਸਾਰਾ ਵਾਕਿਆ ਹੋਇਆ। ਤੁਸੀਂ ਇਹਦੇ ਬਾਰੇ ਦੱਸੋ ਜੀ, ਕਿੰਨਾ ਕੀ ਕਦੋਂ ਹੋਇਆ ਇਹ, ਕਿਵੇਂ ਹੋਇਆ?
ਇਹ ਕੱਲ੍ਹ ਸਵੇਰੇ 6 ਵਜੇ ਦਾ ਟਾਈਮ ਸੀਗਾ, ਉਦੋਂ ਅੱਗ ਲੱਗੀ ਹੈ। ਇਹ ਪਹਿਲਾਂ ਤਾਂ ਥੱਲੇ ਥੱਲੇ ਸੀਗੀ ਇਹ ਬੇਸਮੈਂਟ ਦੇ ਵਿੱਚ, ਪਰ ਫਾਇਰ ਬ੍ਰਿਗੇਡ ਮੌਕੇ 'ਤੇ ਨਾ ਪਹੁੰਚਣ ਕਾਰਨ ਇਹ 8 ਵਜੇ ਆਈ ਹੈ ਫਾਇਰ ਬ੍ਰਿਗੇਡ। ਉਸ ਤੋਂ ਬਾਅਦ ਫਿਰ ਸਾਰਾ ਭਖ ਗਿਆ, ਉੱਪਰ ਤੱਕ ਤਿੰਨ ਚਾਰ ਮੰਜ਼ਿਲਾਂ ਤੱਕ ਚਲੀ ਗਈ ਹੈ। ਕੁਛ ਵੀ ਨਹੀਂ ਬਚਿਆ, ਸਾਰਾ ਕੁਛ ਬਚ ਕੇ ਸੁਆਹ ਹੋ ਗਿਆ 2-3 ਘੰਟਿਆਂ ਦੇ ਵਿੱਚ ਵਿੱਚ।
ਸੋ ਬਹੁਤ ਦੁੱਖ ਹੈ ਬਾਈ ਜੀ, ਪਰਿਵਾਰ ਬੜੀ ਨਮੋਸ਼ੀ 'ਚ ਹੈ। ਸਾਰੇ ਜਿਹੜੇ ਦੁਕਾਨਦਾਰ ਸਾਥੀ ਨੇ, ਆਲੇ ਦੁਆਲੇ ਵਾਲੇ ਹੋਰ ਇਲਾਕਾ ਵਾਸੀਆਂ 'ਚ ਬੜੀ ਨਮੋਸ਼ੀ ਦੀ ਲਹਿਰ ਹੈ ਕਿ ਬਹੁਤ ਵੱਡਾ ਨੁਕਸਾਨ ਹੋਇਆ। ਸੋ ਅਸੀਂ ਬੇਨਤੀ ਕਰਾਂਗੇ ਸਰਕਾਰਾਂ ਨੂੰ ਕਿ ਜਿਹੜੀਆਂ ਬੁਨਿਆਦੀ ਲੋੜਾਂ ਨੇ, ਬੁਨਿਆਦੀ ਲੋੜ ਫਾਇਰ ਬ੍ਰਿਗੇਡ ਦੀ ਕਿਹਨੂੰ ਨਹੀਂ ਹੁੰਦੀ, ਔਰ ਖਾਸ ਕਰਕੇ ਇਸ ਇਲਾਕੇ 'ਚ ਪਹਿਲਾਂ ਵੀ ਸਧਾਰਨਪੁਰਾ 2 ਦਿਨ ਹੋ ਗਏ ਪਹਿਲਾਂ 9 ਦੇ 9 ਕੁੱਪ, 8-9 ਕੁੱਪ ਸੜ ਕੇ ਕਿਸੇ ਸਾਥੀ ਜ਼ਿਮੀਂਦਾਰ ਦੇ ਸੁਆਹ ਹੋ ਗਏ। ਉੱਥੇ ਵੀ ਜਿਹੜੀ ਗੱਡੀ ਭੇਜੀ ਗਈ, ਉਹ 'ਚ ਵੀ ਪਾਣੀ ਪਾਣ ਦੀ ਕੋਈ ਸੁਵਿਧਾ ਨਹੀਂ ਸੀਗੀ। ਪਾਣੀ ਆਪ ਲੋਕਾਂ ਨੇ ਟੈਂਕੀਆਂ ਤੋਂ ਇਕੱਠਾ ਕਰ ਕਰਕੇ ਅੱਗ ਬੁਝਾਈ ਹੈ। ਸੋ ਇਹ ਸਾਡੀ ਜ਼ਰੂਰਤ ਹੈ, ਸਾਡੇ ਹਲਕੇ ਦੀ ਜ਼ਰੂਰਤ ਹੈ, ਸ਼ੁਤਰਾਣੇ ਦੀ ਜ਼ਰੂਰਤ ਹੈ ਕਿ ਇੱਥੇ ਫਾਇਰ ਬ੍ਰਿਗੇਡ ਦੀਆਂ ਨਵੀਆਂ ਆਧੁਨਿਕ ਢੰਗ ਨਾਲ ਲੈਸ ਗੱਡੀਆਂ ਸਟਾਫ ਇੱਥੇ ਹੋਣਾ ਚਾਹੀਦਾ, ਤਾਂ ਕਿ ਅੱਜ ਤਾਂ ਇਹਨਾਂ ਦਾ ਨੁਕਸਾਨ ਹੋ ਗਿਆ ਸਿੰਗਲਾ ਪਰਿਵਾਰ ਦਾ, ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ, ਉਸ ਤੋਂ ਬਚਾਅ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।